ਇੰਪਰੂਵਮੈਂਟ ਟਰੱਸਟ ਦੇ ਦਫਤਰ ਵਿੱਚ ਹੋਈ ਚੋਰੀ ਸ਼ੱਕ ਦੇ ਘੇਰੇ 'ਚ - ਜਲਵਾਹਾ। ਮੀਡੀਆ ਵਾਰਤਾ ਕਰਕੇ ਕਰਤੇ ਕਈ ਸਵਾਲ ਖੜੇ। ਅੱਜ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ ਨੇ ਕਈ ਖੁਲਾਸੇ ਕਰਦਿਆਂ ਕਿਹਾ ਕਿ ਇੰਪਰੂਵਮੈਂਟ ਟਰੱਸਟ ਦੇ ਪੰਡੋਰਾ ਮੁਹੱਲਾ ਵਾਲੇ ਦਫ਼ਤਰ ਵਿੱਚ ਹੋਈ ਚੋਰੀ ਕਈ ਸਵਾਲ ਖੜੇ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਸ਼ੱਕ ਹੈ ਕਿ ਇੰਪਰੂਵਮੈਂਟ ਟਰੱਸਟ ਦਾ ਰਿਕਾਰਡ ਖਤਮ ਕਰਨ ਦੀ ਇਸ ਲਈ ਕੋਸ਼ਿਸ਼ ਹੋਈ ਹੈ ਕਿ ਇੰਪਰੂਵਮੈਂਟ ਟਰੱਸਟ ਤਰੱਕੀ ਨਾ ਕਰ ਸਕੇ। ਉਨ੍ਹਾਂ ਕਿਹਾ ਕਿ ਉਹ ਚੋਰੀ ਦੇ ਮਾਮਲੇ ਦਾ ਪਰਚਾ ਵੀ ਦਰਜ ਕਰਵਾਉਣਗੇ ਕਿ ਸਰਕਾਰੀ ਰਿਕਾਰਡ ਖਤਮ ਕੀਤਾ ਗਿਆ ਹੈ। ਉਨ੍ਹਾਂ ਬਿਨਾਂ ਨਾਮ ਲਏ ਕਿਹਾ ਕਿ ਇੱਕ ਲੀਡਰ ਜੋ ਆਪਣੇ ਚਹੇਤਿਆਂ ਨੂੰ ਖੁਸ਼ ਰੱਖਣ ਲਈ ਹਰ ਤਰ੍ਹਾਂ ਦੇ ਦਾਅ ਪੇਚ ਖੇਡ ਰਿਹਾ ਹੈ। ਉਨ੍ਹਾਂ ਚੋਰੀ ਹੋਏ ਸਮਾਨ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਦਫ਼ਤਰ 'ਚੋਂ ਉਹੀ ਕਾਗਜ਼ ਚੋਰੀ ਕੀਤੇ ਗਏ ਜਿਸ ਵਿੱਚ ਟਰੱਸਟ ਦਾ ਪਿਛਲਾ ਲੇਖਾ ਜੋਖਾ ਸੀ, ਜੋ ਸਿੱਧਾ ਹੀ ਸ਼ੱਕ ਪੈਦਾ ਕਰਦਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਪਹਿਲਾਂ ਤਾਂ ਮੈਂ ਸਮੁੱਚੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਾਰੇ ਮੀਡੀਆ ਦਾ, ਪੱਤਰਕਾਰ ਭਰਾਵਾਂ ਦਾ ਇੰਪਰੂਵਮੈਂਟ ਟਰੱਸਟ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਦਫ਼ਤਰ ਵਿਖੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੰਪਰੂਵਮੈਂਟ ਟਰੱਸਟ ਨਵਾਂਸ਼ਹਿਰ ਤੋਂ ਈਓ ਸਾਹਿਬ ਪਰਮਿੰਦਰ ਸਿੰਘ ਜੀ ਮੇਰੇ ਨਾਲ ਬੈਠੇ ਨੇ, ਨਗਰ ਸੁਧਾਰ ਟਰੱਸਟ ਨਵਾਂਸ਼ਹਿਰ ਦੇ ਅਕਾਊਂਟੈਂਟ ਸਾਹਿਬ ਅਵਤਾਰ ਸਿੰਘ ਜੀ, ਜਿਹੜੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਹਿੱਸਾ ਲੈ ਰਹੇ ਨੇ। ਅੱਜ ਦੀ ਪ੍ਰੈਸ ਕਾਨਫਰੰਸ ਬਹੁਤ ਹੀ ਮਹੱਤਵਪੂਰਨ ਹੈ, ਬਹੁਤ ਹੀ ਜ਼ਰੂਰੀ ਹੈ। ਸੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਏਜੰਡਾ ਜਿਹੜਾ, ਉਹ ਤੁਸੀਂ ਸੁਣ ਕੇ ਔਰ ਸਾਰੇ ਇਸ ਵੀਡੀਓ ਨੂੰ ਦੇਖ ਕੇ ਬੜੇ ਹੈਰਾਨ ਹੋਵੋਗੇ ਕਿ ਮੈਂ ਦੱਸਣਾ ਚਾਹੁੰਦਾ ਜੀ ਕਿ ਪਿਛਲੀ 15 ਅਕਤੂਬਰ ਨੂੰ, 15 ਅਕਤੂਬਰ ਨੂੰ ਇੰਪਰੂਵਮੈਂਟ ਟਰੱਸਟ ਦੀ ਜਿਹੜੀ ਰਾਜੀਵ ਗਾਂਧੀ ਨਗਰ ਨਾਂ ਦੀ ਪ੍ਰਾਪਰਟੀ ਆ ਸਾਡੇ ਕੋਲ, ਜਿਹੜੀ ਸਕੀਮ ਆ, ਉਹਦੀ ਡਿਵੈਲਪਮੈਂਟ ਲਈ ਸਾਡੇ ਮਾਣਯੋਗ ਸਥਾਨਕ ਸਰਕਾਰਾਂ ਵਿਭਾਗ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਮਾਣਯੋਗ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਟਰੱਸਟ ਨੂੰ 1.5 ਕਰੋੜ ਰੁਪਈਆ ਉਸ ਸਕੀਮ ਨੂੰ ਡਿਵੈਲਪ ਕਰਨ ਦੇ ਲਈ ਸਾਨੂੰ ਦਿੱਤਾ ਗਿਆ। ਸੋ ਪਿਛਲੇ ਲੰਮੇ ਸਮੇਂ ਤੋਂ, 5-6 ਮਹੀਨੇ ਤੋਂ ਲਗਾਤਾਰ ਅਸੀਂ ਸਰਕਾਰ ਨੂੰ ਵੀ ਲਿਖ ਰਹੇ ਸੀ ਕਿ ਸਾਡੀ ਜਿਹੜੀ ਸਕੀਮ ਆ, ਇੱਕੋ ਇੱਕ ਨਗਰ ਸੁਧਾਰ ਟਰੱਸਟ ਦੀ ਜਿਹੜੀ ਸਕੀਮ ਆ, ਸੋ ਉਹਦੀ ਡਿਵੈਲਪਮੈਂਟ ਲਈ ਸਰਕਾਰ ਨੇ ਜੇ ਦਾਸ ਨੂੰ ਚੇਅਰਮੈਨ ਲਾਇਆ ਤੇ ਮੇਰੀ ਕੋਸ਼ਿਸ਼ ਇਹ ਸੀਗੀ ਕਿ ਮੈਂ ਨਵਾਂਸ਼ਹਿਰ ਵਾਸੀਆਂ ਨੂੰ ਕੁਛ ਨਾ ਕੁਛ ਦੇ ਕੇ ਜਾਵਾਂ, ਕੁਛ ਕਰਕੇ ਜਾਵਾਂ। ਸੋ ਪਿਛਲੇ 2 ਸਾਲਾਂ ਤੋਂ ਜਦੋਂ ਤੋਂ ਮੈਂ ਚੇਅਰਮੈਨ ਲੱਗਿਆ, ਮੈਂ ਬੜੀ ਜੱਦੋ-ਜਹਿਦ ਕੀਤੀ। ਪੁਰਾਣਾ ਟਰੱਸਟ ਨੂੰ ਬੜਾ ਉਲਝਾਇਆ ਹੋਇਆ ਸੀ, ਬਹੁਤ ਸਾਰੇ ਪੁਰਾਣੇ ਕੇਸਾਂ 'ਚ, ਕੋਰਟ ਦੇ ਕੇਸਾਂ 'ਚ ਬਹੁਤ ਸਾਰੇ ਪੈਸੇ ਦੇਣਦਾਰੀਆਂ ਸੀ। ਅਸੀਂ ਉਹ ਸਾਰਾ ਕੁਝ ਕਲੀਅਰ ਕਰਕੇ, ਸਾਰਾ ਕੁਝ ਨਿਬੇੜ ਕੇ ਅੱਜ ਟਰਸਟ ਨੂੰ ਉਸ ਪਾਇਦਾਨ ਤੇ ਲਿਆ ਕੇ ਖੜਾ ਕਰ ਦਿੱਤਾ ਜਿੱਥੇ ਹੁਣ ਅਸੀਂ ਇਸ ਸਕੀਮ ਨੂੰ ਡਿਵੈਲਪ ਕਰਕੇ ਉੱਥੇ ਲੋਕਾਂ ਨੂੰ SCO ਦੇ ਸਕਦੇ ਹਾਂ, ਕਿਉਂਕਿ ਨਾਲ ਤੁਹਾਨੂੰ ਪਤਾ ਉੱਥੇ ਮੰਡੀ ਆ, ਲੋਕਾਂ ਦੀ ਕਾਫੀ ਰਿਕੁਆਇਰਮੈਂਟ ਆ ਕਿ ਸਾਨੂੰ ਇੱਥੇ ਕਮਰਸ਼ੀਅਲ ਪਲਾਟ ਆ ਜਿਹਦੇ ਵਿੱਚ ਅਸੀਂ ਬੇਸਮੈਂਟ ਬਣਾ ਕੇ ਬਕਾਇਦਾ ਉੱਥੇ ਵਧੀਆ ਤਰੀਕੇ ਨਾਲ ਆਪਣਾ SCO ਚਲਾ ਸਕੀਏ, ਸ਼ਾਪ ਕਮ ਆਫਿਸ ਖੋਲ੍ਹ ਸਕੀਏ। ਪਿੱਛੇ ਰਿਹਾਇਸ਼ੀ ਪਲਾਟ ਵੀ ਹੈਗੇ ਆ। ਬਟ ਤੁਸੀਂ ਸਾਰੇ ਜਾਣਦੇ ਹੋ ਕਿ ਉਸ ਪ੍ਰਾਪਰਟੀ ਨੂੰ ਜਿਹੜੇ 4 ਕਿੱਲੇ ਨੇ, 3.75 ਕਿੱਲੇ ਸ਼ਹਿਰ ਦੇ ਬਿਲਕੁਲ ਮਿੱਡ ਦੇ ਵਿੱਚ 3.75 ਕਿੱਲੇ ਦੀ ਜਿਹੜੀ ਜ਼ਮੀਨ ਆ, ਜਿਹੜੀ ਕਿ ਬਹੁਤ ਕਰੋੜੀ ਜ਼ਮੀਨ ਆ, ਸੋ ਉਹਨੂੰ ਛੱਪੜ ਦਾ ਰੂਪ ਧਾਰਨ ਕਰਨ ਲਈ ਉਹਦੇ ਵਿੱਚ ਕੂੜਾ ਸਿੱਟ ਕੇ, ਉਹਦੇ ਵਿੱਚ ਨਾਲ ਇੱਕ ਪ੍ਰਾਈਵੇਟ ਗਊਸ਼ਾਲਾ ਦਾ ਗੰਦ ਮੰਦ ਮੂਤ ਮਤਰਾਲਾ ਜਿਹੜਾ ਪਾ ਕੇ ਉਹਨੂੰ ਇਸ ਹਿਸਾਬ ਨਾਲ ਉਸ ਪ੍ਰਾਪਰਟੀ ਨੂੰ ਐਕਵਾਇਰ ਕੀਤੀ। ਪ੍ਰਾਪਰਟੀ ਜਿਹੜੀ ਇੰਪਰੂਵਮੈਂਟ ਟਰੱਸਟ ਨੇ ਐਕਵਾਇਰ ਕੀਤੀ 2006 ਦੇ ਵਿੱਚ, ਅਸੀਂ ਮਾਲਕ ਆ ਉਹਦੇ, ਟਰਸਟ ਉਹਦਾ ਮਾਲਕ ਆ। ਸੋ ਉਸ ਪ੍ਰਾਪਰਟੀ ਨੂੰ ਬੁਰੀ ਤਰ੍ਹਾਂ ਜਿਹੜਾ ਤਹਿਸ ਨਹਿਸ ਕਰਨ ਦੇ ਲਈ ਇਹਨਾਂ ਨੇ ਕੁਝ ਗਣੇ ਮਿਣੇ ਲੋਕ ਨੇ ਜੀ ਸ਼ਹਿਰ ਦੇ, ਉਹਦੇ ਵਿੱਚ ਕਈ ਸਾਰੇ ਕਮੇਟੀ ਦੇ ਵਿੱਚ ਵੀ ਪ੍ਰਧਾਨ ਦੀ ਪੋਸਟ ਤੇ ਰਹੇ ਨੇ, ਕਈ ਸਾਰੇ ਕਮੇਟੀ ਦੇ ਮੁਲਾਜ਼ਮ ਨੇ ਜਿਨ੍ਹਾਂ ਨੇ ਜਾਣਬੁੱਝ ਕੇ, ਹੁਣ ਵੀ ਉੱਥੇ ਅਸੀਂ ਜਾ ਕੇ ਆਏ ਹਾਂ, ਮੇਰੇ ਕੋਲ ਵੀਡੀਓ, ਮੈਂ ਤੁਹਾਨੂੰ ਸਾਰੇ ਮੀਡੀਆ ਵਾਲੇ ਭਰਾਵਾਂ ਨੂੰ ਵੀ ਦਊਂਗਾ, ਕੂੜੇ ਦੇ ਅੰਬਾਰ ਲਾਏ ਹੋਏ ਸੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅੱਜ ਟਰਸਟ ਦੀ ਸਾਰੀ ਟੀਮ ਨੇ ਮੌਕਾ ਦੇਖਣ ਆਉਣਾ, ਸੋ ਉਹਨਾਂ ਨੇ ਸਾਡੇ ਜਾਣ ਤੋਂ ਪਹਿਲਾਂ ਪਹਿਲਾਂ ਟਰਾਲੀਆਂ ਭਰਾ ਕੇ ਫਟਾਫਟ ਸਫਾਈ ਕਰਨ ਲੱਗ ਪਏ। ਸੋ ਬੜੀ ਹੈਰਾਨੀਜਨਕ ਅੱਜ ਸਥਿਤੀ, ਜਦੋਂ ਅੱਜ ਸਵੇਰੇ ਮੇਰੇ ਡਿਪਾਰਟਮੈਂਟ ਦਾ ਜਿਹੜਾ ਸੇਵਾਦਾਰ ਆ ਅਵਤਾਰ ਸਿੰਘ ਜੀ ਔਰ ਅਮਰਜੀਤ ਸਿੰਘ ਜੀ, ਜਦੋਂ ਸਾਡੇ ਅਕਾਊਂਟੈਂਟ ਸਾਹਿਬ ਨੇ, ਅਸੀਂ ਬਜਟ ਪਾਸ ਕਰਨਾ ਸੀ ਕਿਉਂਕਿ ਸਾਨੂੰ ਪੈਸੇ ਆਏ ਆ, ਅਸੀਂ ਉਸ ਕਲੋਨੀ ਨੂੰ ਡਿਵੈਲਪ ਕਰਨਾ ਸੀ। ਜਦੋਂ ਅੱਜ ਇਹਨਾਂ ਨੇ ਕੋਈ ਫਾਈਲ ਮੰਗਾਉਣ ਦੇ ਲਈ, ਬਜਟ ਦੀ ਪੁਰਾਣੀ ਫਾਈਲ ਇੱਕ ਮੰਗਾਉਣ ਦੇ ਲਈ ਸਾਡੇ ਪੁਰਾਣੇ ਦਫ਼ਤਰ ਜਿਹੜਾ ਕਿ ਪੰਡੋਰੇ ਮਹੱਲੇ ਸ਼ਮਸ਼ਾਨ ਘਾਟ ਦੇ ਕੋਲ ਸਾਹਮਣੇ ਹੈਗਾ ਟੈਂਕੀ ਦੇ ਨਾਲ ਜੀ, ਸੋ ਉੱਥੇ ਜਦੋਂ ਇਹਨਾਂ ਨੇ ਦਫ਼ਤਰ ਜਾ ਕੇ ਖੋਲ੍ਹ ਕੇ ਦੇਖਿਆ ਤੇ ਉੱਥੇ ਬੜੇ ਹੈਰਾਨੀਜਨਕ ਹਾਦਸੇ ਹੋਏ ਜੀ। ਅੰਦਰ ਦਫ਼ਤਰ ਦੇ ਭੰਨ ਤੋੜ, ਟੂਟੀਆਂ ਭੰਨ ਕੇ ਅੰਦਰ ਸਿੱਟੀਆਂ, ਜਲੋ ਜਲ ਕੀਤਾ। ਸਭ ਤੋਂ ਹੈਰਾਨੀਜਨਕ ਗੱਲ ਕਿ ਇਸ ਚੋਰੀ ਦੇ ਵਿੱਚ ਸਾਰਾ ਰਿਕਾਰਡ ਇੰਪਰੂਵਮੈਂਟ ਟਰੱਸਟ ਦਾ ਲੈ ਗਏ, ਕੱਲੀਆਂ ਫਾਈਲਾਂ ਖਿਲਾਰਤੀਆਂ, ਸਾਰਾ ਵਿੱਚੋਂ ਸਾਡੀਆਂ ਜਿੰਨੀਆਂ ਉਹਦੇ ਵਿੱਚ ਪੁਰਾਣੀਆਂ ਕੈਸ਼ ਬੁੱਕਾਂ, PF ਲੈਜ਼ਰਾਂ, ਐਮਬੀਆਂ, ਵਿਕਾਸ ਦੇ ਕੰਮਾਂ ਦੇ ਰਜਿਸਟਰ, ਪੈਨਸ਼ਨ ਕੰਟਰੀਬਿਊਸ਼ਨ ਵਾਊਚਰ ਫਾਈਲਾਂ, ਪੁਰਾਣੀਆਂ ਟੈਂਡਰ ਫਾਈਲਾਂ, ਸੇਲ ਫਾਈਲਾਂ, AC, ਪੱਖਾ, ਲੱਕੜ ਦੀ ਅਲਮਾਰੀ, ਖਾਸ ਕਰਕੇ ਚੋਰ ਲੱਕੜ ਦੀ ਅਲਮਾਰੀ ਲੈ ਕੇ ਗਏ ਜਿਹਦੇ ਵਿੱਚ ਰਿਕਾਰਡ ਪਿਆ ਸੀ ਸਾਡਾ ਸਾਰਾ। ਲੋਹੇ ਦੀਆਂ ਅਲਮਾਰੀਆਂ ਦੇ ਵਿੱਚੋਂ ਰਿਕਾਰਡ ਕੱਢ ਕੇ, ਪਾੜ ਕੇ, ਉਹਨੂੰ ਪਾਣੀ ਦੇ ਵਿੱਚ ਨਸ਼ਟ ਕਰਕੇ ਫਾਈਲਾਂ ਕੱਲੀਆਂ ਉੱਥੇ ਖਿਲਾਰ ਦਿੱਤੀਆਂ ਗਈਆਂ। ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਚੋਰੀ ਆ। ਇਹ ਚੋਰੀ ਨਹੀਂ ਬਲਕਿ ਬੁਖਲਾਹਟ ਆ ਉਹਨਾਂ ਲੀਡਰਾਂ ਦੀ ਜਿਹੜੇ ਇਹਨਾਂ 4 ਕਿੱਲਿਆਂ ਨੂੰ ਦੱਬਣ ਦੀ ਸਾਜ਼ਿਸ਼ ਕਰ ਰਹੇ ਸੀ। ਔਰ ਮੈਂ ਬੜੀ ਨਿਮਰਤਾ ਨਾਲ ਇਹ ਗੱਲ ਕਹਿਣਾ ਚਾਹੁੰਦਾ, ਵਾਹਿਗੁਰੂ ਤੋਂ ਡਰ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਸੀ ਕਿ ਕਿਸੇ ਨਾ ਕਿਸੇ ਤਰੀਕੇ ਇੰਪਰੂਵਮੈਂਟ ਟਰੱਸਟ ਦੇ ਪੈਸਿਆਂ ਨੂੰ ਰੋਕਿਆ ਜਾਵੇ। ਇਹ ਕੁਝ ਇੱਕ ਅਫਸਰਾਂ ਦੇ ਨਾਲ ਮਿਲੀ ਭੁਗਤ ਕਰਕੇ ਇਹਨਾਂ ਨੇ ਬੜਾ ਸਾਨੂੰ ਖੱਜਲ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਬੜੀਆਂ ਚਾਲਾਂ ਚੱਲੀਆਂ, ਪਰ ਅਕਾਲ ਪੁਰਖ, ਤੁਹਾਨੂੰ ਪਤਾ ਵੀ ਸੱਚਾਈ ਨੂੰ ਤੁਸੀਂ ਪਰੇਸ਼ਾਨ ਕਰ ਸਕਦੇ ਹੋ, ਪਰ ਸੱਚ ਕਦੀ ਦਬਦਾ ਨਹੀਂ ਹੁੰਦਾ। ਸੋ ਜਿਹੜੀ ਸੱਚਾਈ ਸੀ, ਜ਼ਮੀਨ ਸਾਡੀ ਆ, ਅਸੀਂ ਐਕਵਾਇਰ ਕੀਤੀ ਆ, ਸਰਕਾਰ ਨੂੰ ਅਸੀਂ ਉਹਦੇ ਪੈਸੇ ਦਿੱਤੇ ਆ। ਸੋ ਸਰਕਾਰ ਨੇ ਸਾਨੂੰ ਉਸ ਸਕੀਮ ਨੂੰ, ਲੋਕਾਂ ਦੀ ਜਿਹੜੀ ਮੰਗ ਸੀਗੀ ਕਿ ਇੱਥੇ ਇੱਕ ਅਪਰੂਵਡ ਜਿਹੜੀ ਸਰਕਾਰੀ ਕਲੋਨੀ ਹੋਵੇ, ਜਿਹਦੇ ਵਿੱਚ ਸਾਰੀਆਂ ਹੀ ਅਪਰੂਵਲਾਂ ਹੋਣ। ਸੋ ਉਹ ਕਲੋਨੀ ਦੀ ਡਿਵੈਲਪਮੈਂਟ ਕਰਨ ਦੇ ਲਈ ਅਸੀਂ ਹੁਣ ਇਹਨਾਂ ਨੂੰ ਪਤਾ ਸੀ ਕਿ ਅਸੀਂ ਜਿਹੜੀ ਉਹਦੀ ਬੋਲੀ ਲਾਉਣ ਜਾ ਰਹੇ ਸੀ, ਅਸੀਂ ਉਹਦੀ ਈ ਆਕਸ਼ਨ ਕਰਨ ਜਾ ਰਹੇ ਸੀ। ਉਸ ਤੋਂ ਪਹਿਲਾਂ ਜਿਹੜੇ ਚੁਣਿੰਦਾ ਸ਼ਹਿਰ ਦੇ ਗਿਣੇ ਚੁਣੇ ਲੀਡਰਾਂ ਦੀ ਜਿਹੜੀ ਮਿਲੀ ਭੁਗਤ ਕਰਕੇ ਜਿਹੜੀ ਇਹ ਚੋਰੀ ਕਰਾਈ ਗਈ ਹੈ। ਲੀਡਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਹੜਾ ਸ਼ਹਿਰ ਦੇ ਵਿੱਚ NRI ਬੰਦਿਆਂ ਦੀਆਂ ਪ੍ਰਾਪਰਟੀਆਂ ਦੱਬਦਾ, ਕਿਹੜਾ ਸਰਕਾਰੀ ਸ਼ਹਿ ਦੇ ਉੱਤੇ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਾਪਰਟੀਆਂ ਨੂੰ ਉਹਨੇ ਅੱਜ ਤੱਕ ਦੱਬਿਆ, ਚਾਹੇ ਉਹ ਵਕਫ ਬੋਰਡ ਦੀ ਜ਼ਮੀਨ ਹੋਵੇ, ਚਾਹੇ ਉਹ ਕਿਸੇ NRI ਦੀ ਪਲਾਟ ਨੂੰ ਦੱਬ ਕੇ ਉੱਥੇ ਬਿਲਡਿੰਗ ਖੜੀ ਕਰਨ ਦੀ ਗੱਲ ਹੋਵੇ, ਸੋ ਚਾਹੇ ਉਹ ਲੋਕਾਂ ਦੇ ਸ਼ੋਰੂਮਾਂ ਨੂੰ ਬੰਦ ਕਰਾ ਕੇ ਆਪਣਾ ਜਿਹੜਾ ਮਾਲ ਆ ਉਹਨੂੰ ਸੈੱਟ ਕਰਨ ਦੀ ਗੱਲ ਹੋਵੇ। ਸੋ ਇਹ ਬੜਾ, ਮਤਲਬ ਮੈਂ ਕਹਿੰਦਾ ਮੰਦਭਾਗਾ, ਔਰ ਉਹਨਾਂ ਲੀਡਰਾਂ ਦੀ ਬਦੌਲਤ ਜਿਹੜੇ ਪੰਜ ਚਾਰ ਆਪਣੇ ਆਪ ਨੂੰ ਸ਼ਹਿਰ ਦੇ ਮਾਲਕ ਬਣੀ ਬੈਠੇ ਨੇ, ਉਹਨਾਂ ਦਾ ਭੁਲੇਖਾ। ਸੋ ਇਹ ਲੋਕ ਬੜੇ, ਮਤਲਬ ਲੋਕਾਂ 'ਚ ਬੜੀ ਤਾਕਤ ਹੁੰਦੀ ਆ। ਸੋ ਲੋਕ ਲੀਡਰ ਬਣੋ, ਨਾ ਕਿ ਚੋਰ ਲੀਡਰ ਬਣੋ। ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਔਰ ਇੰਪਰੂਵਮੈਂਟ ਟਰੱਸਟ ਦੀ ਕਲੋਨੀ ਨੂੰ ਡਿਵੈਲਪ ਹੋਣ ਤੋਂ ਰੋਕਣ ਦੇ ਲਈ ਜਿਹੜੀ ਕਰਵਾਈ ਗਈ ਹੈ। ਅੱਜ ਕਰੀਬ 27 ਅਕਤੂਬਰ 2025, ਸਮਾਂ ਦੁਪਹਿਰ 2:30 ਵਜੇ ਮੇਰੇ ਨਾਲ ਮੇਰੀ ਸਮੁੱਚੀ ਸਾਰੇ ਸਾਡੇ ਅਫਸਰ ਸਾਹਿਬਾਨ, ਸਾਡੀ ਸਾਰੀ ਟੀਮ ਜਿਹੜੀ ਹੈ, ਅਸੀਂ ਜਾ ਕੇ ਮੌਕਾ ਦੇਖ ਕੇ ਆਏ ਆ। ਉਹਨਾਂ ਦੇ ਮੈਂ ਤੁਹਾਨੂੰ ਸਾਰੇ ਸ਼ਾਟ ਜਿਹੜੇ ਆ, ਸਾਰੀ ਵੀਡੀਓ ਆ, ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੇ ਦਿੰਦਾ। ਸੋ ਜਦੋਂ ਅਸੀਂ ਜਾ ਕੇ ਦੇਖਿਆ ਤੇ ਅਸੀਂ ਬੜੇ ਹੈਰਾਨ ਹੋਏ ਜੀ, ਇੱਕ ਵੀ ਕਾਗਜ਼ ਨਹੀਂ ਛੱਡਿਆ ਉੱਥੇ, ਇੱਕ ਵੀ ਕਾਗਜ਼। ਪਰ ਮੈਂ ਉਹਨਾਂ ਲੀਡਰਾਂ ਨੂੰ ਦੱਸਣਾ ਚਾਹੁੰਦਾ ਜੀ ਕਿ ਮੈਨੂੰ ਤੁਹਾਡੀ ਕਰਤੂਤ ਦਾ ਪਤਾ ਸੀ, ਮੈਨੂੰ ਪਤਾ ਸੀ ਤੁਸੀਂ ਬੁਖਲਾਏ ਹੋਏ ਹੋ ਔਰ ਇਹ ਕਲੋਨੀ ਡਿਵੈਲਪ ਹੋ ਕੇ ਰਹੂਗੀ ਔਰ ਪੂਰਾ ਰਿਕਾਰਡ ਜਿਹੜਾ ਕਲੋਨੀ ਨੂੰ ਡਿਵੈਲਪ ਕਰਨ ਵਾਲਾ ਉਹ ਅਸੀਂ ਸਾਂਭਿਆ ਹੋਇਆ, ਅਸੀਂ ਪਹਿਲੇ ਚੁਕਾ ਲਿਆ ਸੀ ਉਹ ਇੱਕ ਅਲਮਾਰੀ ਜਿਹੜਾ ਹੁਣ ਦਾ ਅਸੀਂ ਇਸ ਕਲੋਨੀ ਨੂੰ ਡਿਵੈਲਪ ਕਰਨਾ ਸੀ। ਮੈਨੂੰ ਪਤਾ ਸੀ ਇਹਨਾਂ ਦੀਆਂ ਕਰਤੂਤਾਂ ਦਾ ਕਿ ਇਹ ਬੁਖਲਾਏ ਹੋਏ ਨੇ, ਇਹ ਪਾਗਲ ਹੋਏ ਫਿਰਦੇ ਨੇ। ਕਦੇ ਉੱਥੇ ਇਹ, ਕਦੇ ਗਊਸ਼ਾਲਾ ਦਾ ਪਾਣੀ ਪਵਾ ਰਿਹਾ ਹੈ। ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਸਾਰੇ ਤੁਸੀਂ ਮੀਡੀਆ ਵਾਲੇ ਭਰਾ ਬੈਠੇ ਹੋ, ਤੁਸੀਂ ਕੋਈ ਪਲਾਟ ਅਕਵਾਇਰ ਕੀਤਾ ਹੋਵੇ, ਤੁਸੀਂ ਕੋਈ ਪਲਾਟ ਮੁੱਲ ਲਿਆ ਹੋਵੇ, ਉਹਦੇ ਵਿੱਚੋਂ ਤੁਹਾਡੀ ਸਹਿਮਤੀ ਤੋਂ ਬਿਨਾਂ ਕੋਈ ਸੀਵਰ ਪਾਈਪ ਪਾ ਸਕਦਾ ਜੀ? ਕੋਈ ਵੱਡੇ ਵੱਡੇ ਐਡੇ ਐਡੇ ਸੀਵਰ ਦੇ ਪਾਈਪ ਲੰਘਾ ਸਕਦਾ? ਇਹਨਾਂ ਨੇ ਇੱਕ ਆਪਣੇ ਯਾਰ ਨੂੰ ਪਿੱਛੇ ਇੱਕ ਪ੍ਰਾਈਵੇਟ ਕਲੋਨਾਈਜ਼ਰ ਨੂੰ, ਉਹਦੀ ਕਲੋਨੀ ਨੂੰ ਫਾਇਦਾ ਦੇਣ ਲਈ ਇੰਪਰੂਵਮੈਂਟ ਟਰੱਸਟ ਦੀ ਕਲੋਨੀ ਦੇ ਵਿੱਚੋਂ, ਇੰਪਰੂਵਮੈਂਟ ਟਰੱਸਟ ਦੀ ਪ੍ਰਾਪਰਟੀ ਦੇ ਵਿੱਚੋਂ ਸ਼ਰੇਆਮ ਜਿਹੜਾ ਇਹਨਾਂ ਨੇ ਸੀਵਰ ਪਵਾ ਦਿੱਤਾ ਗਿਆ। ਕੋਈ ਪਰਮਿਸ਼ਨ ਨਹੀਂ ਲਈ, ਕੋਈ ਦੱਸਿਆ ਨਹੀਂ, ਕੋਈ ਪੁੱਛਿਆ ਨਹੀਂ ਔਰ ਇੰਪਰੂਵਮੈਂਟ ਟਰੱਸਟ ਦੀ ਪ੍ਰਾਪਰਟੀ ਨੂੰ ਇੱਕ ਛੱਪੜ ਦਾ ਰੂਪ ਧਾਰਨ ਕੀਤਾ ਗਿਆ ਔਰ ਜਾਣਬੁੱਝ ਕੇ ਉੱਥੇ ਸ਼ਹਿਰ ਦਾ ਜਿਹੜਾ ਗੰਦਗੀ ਆ, ਜਿਹੜਾ ਕੂੜਾ, ਉਹ ਸਟਾ ਕੇ ਉਹਨੂੰ ਲੋਕਾਂ ਦੇ ਸਾਹਮਣੇ ਉਸ ਪ੍ਰਾਪਰਟੀ ਨੂੰ ਐਦਾਂ ਦਿਖਾਇਆ ਗਿਆ ਕਿ ਬਸ ਇਹਦਾ ਤਾਂ ਕੋਈ ਵਾਲੀ ਵਾਰਸ ਹੀ ਨਹੀਂ, ਇਹ ਤਾਂ ਵਾਧੂ ਪਈ ਆ, ਕਿਉਂਕਿ ਇਹ ਐਦਾਂ ਹੀ ਪਹਿਲਾਂ ਉਹਨੂੰ ਕਬਜ਼ੇ 'ਚ ਲੈਂਦੇ ਨੇ, ਪਹਿਲਾਂ ਐਦਾਂ ਹੀ ਰੋਲਦੇ ਨੇ ਪ੍ਰਾਪਰਟੀ ਨੂੰ, ਚਾਹੇ ਕਿਸੇ NRI ਨੂੰ ਰੋਲਣ ਦੀ ਗੱਲ ਹੋਵੇ, ਚਾਹੇ ਕਿਸੇ ਵਕਫ ਬੋਰਡ ਦੀ ਜ਼ਮੀਨ ਨੂੰ ਰੋਲਣ ਦੀ ਗੱਲ ਹੋਵੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਕਿਹਨਾਂ ਲੀਡਰਾਂ ਦੀ ਗੱਲ ਕਰਦਾ। ਇਹ ਨਾ ਤਾਂ ਕਿਸੇ ਪਾਰਟੀ ਦੇ ਸਕੇ ਨੇ ਔਰ ਨਾ ਹੀ ਕਿਸੇ ਸ਼ਹਿਰ ਦੇ ਸਕੇ ਨੇ ਔਰ ਨਾ ਹੀ ਕਿਸੇ ਸ਼ਹਿਰ ਵਾਸੀ ਦੇ ਸਕੇ ਨੇ। ਸੋ ਤੁਸੀਂ ਸਾਰੇ ਭਰਾ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਜਦੋਂ ਅੱਜ ਸਾਰੇ ਸਾਥੀਆਂ ਦੇ ਨਾਲ, ਮੈਂ ਆਪਣੇ ਈਓ ਸਾਹਿਬ ਦੇ ਨਾਲ, ਅਕਾਊਂਟੈਂਟ ਸਾਹਿਬ ਦੇ ਨਾਲ, ਸਾਡੀ ਸਾਰੀ ਟੀਮ ਦੇ ਨਾਲ ਅਸੀਂ ਜਾ ਕੇ ਦੇਖਿਆ ਤੇ ਅਸੀਂ ਤਾਂ ਮਤਲਬ ਸਾਡੇ ਤੇ ਤੌਰ ਪਰ ਉੱਡ ਗਏ ਵੀ ਬਣਿਆ ਕੀ। ਇਹ ਸਾਰਾ ਜਿਹੜਾ ਪ੍ਰੋਪੋਗੰਡਾ ਆ, ਹੈਗੀ ਸਾਰੀ ਸਾਜ਼ਿਸ਼ ਇਹ ਸਿਰਫ ਉਸ ਕਲੋਨੀ ਦੀ ਡਿਵੈਲਪਮੈਂਟ ਨੂੰ ਰੋਕਣਾ ਹੈ।
ਅੱਜ ਤੋਂ ਪਹਿਲਾਂ ਨਹੀਂ ਤੁਸੀਂ ਕਦੇ ਉੱਥੇ ਵਿਜ਼ਿਟ ਕੀਤਾ? ਅੱਜ ਤਾਂ ਅਧਿਕਾਰੀਆਂ ਕਰਕੇ ਤੁਸੀਂ ਚਲੇ ਗਏ, ਪਹਿਲਾਂ ਰਿਕਾਰਡ ਨੂੰ
ਪਹਿਲਾਂ ਵੀ ਜਾਂਦੇ ਰਹੇ ਆ, ਕਿਉਂਕਿ ਹੁਣ ਦੀਵਾਲੀ ਕਰਕੇ ਛੁੱਟੀਆਂ ਸੀਗੀਆਂ ਕਈ ਸਾਰੀਆਂ। ਇਹ ਹੋ ਸਕਦਾ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਦੀ ਹੋਵੇ, ਕਿਉਂਕਿ ਅੱਜ ਹੁਣ ਜਦੋਂ ਅਸੀਂ 2-3 ਦਿਨ ਆ ਵੀ ਛੁੱਟੀਆਂ ਦੇ ਲੰਘ ਗਏ, ਪਿੱਛੇ ਵੀ ਵਿਸ਼ਵਕਰਮਾ ਡੇ ਕਰਕੇ, ਦੀਵਾਲੀ ਕਰਕੇ ਸਾਰਾ ਹੀ ਛੁੱਟੀਆਂ ਦੇ ਦਿਨ ਸੀਗੇ। ਅੱਜ ਜਦੋਂ ਅਸੀਂ ਜਾ ਕੇ ਦੇਖਿਆ ਤੇ ਉੱਥੇ ਜਾ ਕੇ ਅਸੀਂ ਤਾਂ ਹੈਰਾਨ ਹੋ ਗਏ। ਪਹਿਲਾਂ ਵੀ ਜਾਂਦੇ ਰਹੇ ਆ, ਪਰ ਆਹ ਹਫਤੇ 10 ਦਿਨ ਦੇ ਵਿੱਚ, 15 ਦਿਨ ਦੇ ਵਿੱਚ ਵਿੱਚ
ਰਾਮ ਜੀ, ਜਦੋਂ ਤੁਹਾਨੂੰ ਪਤਾ ਸੀਗਾ ਪਹਿਲਾਂ, ਤੁਸੀਂ ਬਾਕੀ ਸਮਾਨ ਸਾਂਭਿਆ, ਤੁਸੀਂ ਇਹ ਫਿਰ ਸਾਰਾ ਰਿਕਾਰਡ ਜਿਹੜਾ ਬਚਿਆ ਉਹ ਵੀ ਕੋਈ ਜ਼ਰੂਰੀ ਹੋ ਸਕਦਾ, ਉਹਨੂੰ ਕਿਉਂ ਨਹੀਂ ਸਾਂਭਣ ਦੀ ਕੋਸ਼ਿਸ਼ ਕੀਤੀ?
ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਸਾਨੂੰ ਇੱਕ ਕਮਰਾ ਹੋਰ ਦਿਓ, ਅਸੀਂ ਰਿਕਾਰਡ ਉੱਥੋਂ ਚੱਕ ਕੇ ਇੱਥੇ ਲੈ ਕੇ ਆਉਣਾ। ਪਰ ਇੱਥੇ ਸਾਨੂੰ ਡੀਸੀ ਕੰਪਲੈਕਸ ਦੇ ਵਿੱਚ ਉਸ ਰਿਕਾਰਡ ਨੂੰ, ਪੁਰਾਣੇ ਨੂੰ ਉੱਥੇ, ਕਿਉਂਕਿ ਪੰਜ ਛੇ ਅਲਮਾਰੀਆਂ ਪਈਆਂ ਜੀ ਵੱਡੀਆਂ ਪੁਰਾਣੀਆਂ, ਤੇ ਉਹਨਾਂ ਅਲਮਾਰੀਆਂ ਨੂੰ ਸਾਂਭਣ ਦੇ ਲਈ ਸਾਨੂੰ ਇੱਕ ਅਲੱਗ ਕਮਰੇ ਦੀ ਲੋੜ ਸੀਗੀ, ਜਿਹੜਾ ਕਿ ਇੱਥੇ ਨਹੀਂ ਹੋਇਆ। ਇਸ ਕਰਕੇ ਅਸੀਂ ਉੱਥੇ ਰੱਖਿਆ ਸੀ, ਕਿਉਂਕਿ ਸਾਡਾ ਉਹ ਆਫਿਸ ਹੈ, ਸਾਡਾ ਦਫ਼ਤਰ ਹੈ, ਉੱਥੇ ਵੀ ਅਸੀਂ ਪੂਰੀ ਆਪਣੀ ਰਿਹਾਇਸ਼ ਵਗੈਰਾ, ਬੈਠਣ ਨੂੰ ਸਾਰਾ ਟੇਬਲ ਵਗੈਰਾ, ਕੁਰਸੀਆਂ, ਸਾਰਾ ਕੁਝ ਸੀਗਾ।
ਸੋਚਿਆ ਹੀ ਨਹੀਂ ਸਰਕਾਰੀ
ਅਸੀਂ ਸੋਚਿਆ ਹੀ ਨਹੀਂ ਸੀ ਕਿ ਇਸ ਹਿਸਾਬ ਨਾਲ ਰਿਕਾਰਡ ਨਾਲ ਇਹ ਛੇੜਖਾਨੀ ਕਰਨਗੇ।
ਇਦਾਂ ਦੀ ਪਹਿਲਾਂ ਵੀ ਇੱਕ ਕਮੇਟੀ ਘਰ ਦੇ ਰਿਕਾਰਡ ਦੇ ਨਾਲ ਵੀ ਇਦਾਂ ਦੀ ਹੋ ਚੁੱਕੀ ਸੀ ਗੱਲ।
ਉਹ ਵੀ ਉਹਨਾਂ ਚਾਲਬਾਜ਼ਾਂ ਨੇ ਕੀਤੀ ਸੀ।
ਤੁਸੀਂ ਕਿਹਾ ਕਿ ਬਿਨਾਂ ਪੁੱਛੇ ਤੁਹਾਨੂੰ, ਬਿਨਾਂ ਪੁੱਛੇ ਉੱਥੇ ਪਾਈਪਾਂ ਪਾਤੀਆਂ, ਪਾਈਪਾਂ ਤੁਸੀਂ ਪਾਤੀਆਂ, ਹੁਣ ਤੁਹਾਨੂੰ ਪਤਾ ਲੱਗ ਗਿਆ, ਹੁਣ ਤੁਸੀਂ ਪਾਈਪਾਂ ਪਟਾਓਗੇ ਜੀ ਫਿਰ?
ਸਰ, ਅਸੀਂ ਉਹਦੇ ਸੰਬੰਧੀ ਮੰਤਰੀ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ, ਸਾਰੇ ਡਿਪਾਰਟਮੈਂਟ ਨੂੰ, ਕਮੇਟੀ ਨੂੰ ਵੀ, ਕਮੇਟੀ ਦੀ ਮਿਲੀ ਭੁਗਤਣਾ ਪਈਆਂ ਨਾ, ਕਮੇਟੀ ਨੂੰ ਵੀ, ਜਿਹੜਾ ਮੌਜੂਦਾ ਉਦੋਂ ਦਾ ਪ੍ਰਧਾਨ ਰਿਹਾ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਸੋ ਉਹ ਸਾਰਾ ਉਹਦੇ ਸੰਬੰਧੀ ਅਸੀਂ ਬਕਾਇਦਾ ਲਿਖਤੀ ਤੌਰ ਤੇ ਸਾਰੇ ਡਿਪਾਰਟਮੈਂਟ ਨੂੰ ਦੇ ਚੁੱਕੇ ਹਾਂ।
ਕਾਰਵਾਈ ਕਰਾਓਗੇ ਜੀ?
ਬਕਾਇਦਾ ਜਿਹੜਾ ਗਊਸ਼ਾਲਾ ਦਾ ਉੱਥੇ ਗੰਦਮੰਦ ਪਵਾਇਆ ਗਿਆ, ਗਊਸ਼ਾਲਾ ਨੂੰ ਨੋਟਿਸ ਦੇ ਚੁੱਕੇ ਹਾਂ, ਠੀਕ ਹੈ, ਪੰਜ ਵਾਰ ਨੋਟਿਸ ਦੇ ਚੁੱਕੇ ਹਾਂ। ਸੇ ਜੋ ਕਮੇਟੀ ਦੀ, ਸੌਰੀ, ਜੋ ਨਗਰ ਸੁਧਾਰ ਟਰਸਟ ਦੀ ਪ੍ਰਾਪਰਟੀ ਨੂੰ ਡਿਵੈਲਪ ਕਰਨ ਲਈ ਸਾਨੂੰ ਐਕਸ਼ਨ ਲੈਣਾ ਪਿਆ, ਸਖਤ ਤੋਂ ਸਖਤ ਐਕਸ਼ਨ ਫੁੱਲ ਕਾਰਵਾਈ ਹੋਊਗੀ ਜੀ, ਕੋਈ ਸਾਡੇ ਪਿਓ ਦਾ ਸਗਾ ਨਹੀਂ, ਠੀਕ ਹੈ ਜੀ, ਫੁੱਲ ਕਾਰਵਾਈ ਹੋਊਗੀ ਔਰ ਲੋਕਾਂ ਨੂੰ ਇੱਕ ਅਪਰੂਵਡ ਕਲੋਨੀ ਦੇਣਾ ਸਾਡਾ ਮਕਸਦ ਆ।
ਕਾਰਵਾਈ ਕਰਾਓਗੇ ਜੀ?
ਸਾਡੇ ਟਰਸਟ ਦਾ ਜਿਹੜੀ ਜਗ੍ਹਾ ਆ, ਉਹਨੂੰ ਵਧੀਆ ਡਿਵੈਲਪ ਕਰਕੇ ਲੋਕਾਂ ਨੂੰ ਇੱਕ ਚੰਗੀ ਅਸੀਂ ਕਲੋਨੀ ਕੋਈ ਗੱਲ ਨਹੀਂ ਜੀ, ਲਾਣ ਦੋ, ਲਾਣ ਦੋ, ਜਿਹੜਾ ਕਰਦੇ ਕਰਨ ਦੋ ਉਹਨਾਂ ਨੂੰ, ਜੋ ਉਹਨਾਂ ਨੇ ਕਰਨਾ ਕਰਨ ਦੋ, ਅਸੀਂ ਆਪਣਾ ਕੰਮ ਕਰਾਂਗੇ, ਕਾਨੂੰਨ ਦੇ ਹਿਸਾਬ ਨਾਲ ਜਵਾਬ ਦੇਵਾਂਗੇ।
4 ਏਕੜ ਦੀ ਕਿੰਨੀ?
ਸਰ, ਇਹ ਥੋੜੇ ਕੋਈ ਮਕਾਨ ਬਣਾ ਰਿਹਾ, ਉਹਦੇ ਘਰ ਅੱਗੇ ਕੂੜਾ ਸੁੱਟ ਕੇ ਰੋਕਾਂ, ਸੈਕਸ਼ਨ ਹੀ ਰੋਕ ਦੋ।
ਅੱਜ ਤੱਕ
ਕੂੜਾ ਉਹ ਅੱਜ ਤਾਂ ਥੋੜੀ ਡਿੱਗਦਾ, ਉਹ ਤਾਂ ਬਹੁਤ ਸਾਲਾਂ
ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਕੋਲ ਨਾ ਪਹਿਲਾਂ ਇੰਪਰੂਵਮੈਂਟ ਟਰਸਟ ਕੋਲ ਡਿਵੈਲਪਮੈਂਟ ਲਈ ਫੰਡ ਨਹੀਂ ਸੀ। ਸਾਡੀ ਮਜਬੂਰੀ ਸੀਗੀ ਕਿ ਅਸੀਂ ਉਹਨੂੰ ਡਿਵੈਲਪ ਕਿੱਦਾਂ ਕਰੀਏ ਕਲੋਨੀ ਨੂੰ, ਬਿਨਾਂ ਪੈਸੇ ਤੋਂ ਡਿਵੈਲਪ ਨਹੀਂ ਹੋਣੀ ਸੀ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਇੰਪਰੂਵਮੈਂਟ ਟਰਸਟ ਨੂੰ ਤਾਂ 1.5 ਕਰੋੜ ਰੁਪਈਆ ਸਰਕਾਰ ਤੋਂ ਆ ਗਿਆ, ਕਰੋੜ ਰੁਪਈਆ ਹੋਰ ਆ ਵੀਰਵਾਰ ਨੂੰ ਆ ਜਾਣਾ। ਇਹ ਪਾਗਲ ਹੋ ਗਿਆ, ਬਖਲਾ ਗਏ।
ਬੈਕ ਸਾਈਡ ਤੇ ਕੁਆੜੀ ਨੇ ਕਬਜ਼ੇ ਕੀਤੇ ਸਾਰੇ।
ਸਰ, ਉਹ ਹਟਾਵਾਂਗੇ ਸਾਰੇ ਕਬਜ਼ੇ।
ਕਰਾਂਗੇ ਭਾਜੀ, ਹੁਣ ਡਿਵੈਲਪਮੈਂਟ ਕਰਾਂਗੇ।
ਜਿਹੜੀਆਂ ਕਾਰਨਰਸ ਨੇ 2.5 ਕਰੋੜ, ਉਹਦੇ ਤੇ
Corner, ਹਾਂਜੀ।
2.5 ਕਰੋੜ ਆਉਣ ਦੀ ਉਮੀਦ ਹੈ।
ਡੇਢ ਆ ਗਿਆ ਸਾਨੂੰ, 1 ਕਰੋੜ ਰੁਪਇਆ ਵੀਰਵਾਰ ਤੱਕ ਪ੍ਰੋਮਿਸ ਕੀਤਾ ਜੀ ਇਹਨਾਂ ਨੇ।
ਉਹਦੀ ਨਿਸ਼ਾਨਦੇਹੀ
ਲੈਂਡ ਐਕੁਜੀਸ਼ਨ ਕਲੈਕਟਰ ਨੇ, ਉਹ 1.5 ਕਰੋੜ ਰੁਪਇਆ ਸਾਨੂੰ ਹੋਰ
ਉਹ ਕਿਹੜੇ ਅਕਾਊਂਟ 'ਚ ਹੈ ਜਲਵਾ ਸਾਹਿਬ, 1.5 ਕਰੋੜ ਰੁਪਇਆ?
ਇੰਪਰੂਵਮੈਂਟ ਟਰਸਟ ਦੇ।
ਸਾਡੇ ਅਕਾਊਂਟ।
ਤੁਹਾਡੇ ਅਕਾਊਂਟ 'ਚ?
ਇੰਪਰੂਵਮੈਂਟ ਟਰਸਟ ਨਵਾਂ ਸ਼ਹਿਰ ਦੇ ਅਕਾਊਂਟ। ਠੀਕ ਹੈ ਜੀ।
ਠੀਕ ਹੈ ਜੀ।
30 ਕਰੋੜ ਰੁਪਇਆ ਜਿਹੜਾ ਇੰਪਰੂਵਮੈਂਟ ਟਰਸਟ ਨੂੰ ਆਣਾ, ਉਹਦੇ ਨਾਲ ਅਸੀਂ ਹੋਰ ਵੀ ਕਲੋਨੀ ਜਿਹੜੀ ਡਿਵੈਲਪ ਕਰਾਂਗੇ, ਜਿੰਨੇ ਪਲਾਟ ਹਜੇ
ਸਤਨਾਮ ਜੀ, ਲਾਸਟ ਟਾਈਮ ਤੁਸੀਂ ਕਦੋਂ ਗਏ ਸੀ?
ਇੱਕ ਸਵਾਲ, ਤੁਸੀਂ ਸਾਰੀ ਪ੍ਰੈਸ ਕਾਨਫਰੰਸ
1 ਕਰੋੜ ਰੁਪਈਆ ਸਾਡੇ ਨਾਲ ਐਸਡੀਐਮ ਸਾਹਿਬ ਨੇ, ਜਿਹੜੇ ਕਲੈਕਟਰ ਨੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇਸ ਵੀਰਵਾਰ ਸਾਨੂੰ 1 ਕਰੋੜ ਰੁਪਈਆ ਹੋਰ ਦੇ ਦੇਣਗੇ। ਮੰਤਰੀ ਸਾਹਿਬ ਨੇ ਵੀ ਉਦਣ ਬਕਾਇਦਾ ਇਹਨਾਂ ਨੂੰ ਕਾਲ ਕਰਕੇ ਕਿਹਾ, ਡੀਸੀ ਸਾਹਿਬ ਨੇ ਵੀ ਕਿਹਾ। ਸੋ 1 ਕਰੋੜ ਰੁਪਈਆ ਸਾਨੂੰ ਹੋਰ ਆ ਜਾਣਾ ਜੀ। 2.5 ਕਰੋੜ ਰੁਪਈਆ ਜਿਹੜਾ ਸਾਨੂੰ ਮਿਲ ਗਿਆ ਹੈ। ਅਸੀਂ ਹੁਣ ਡਿਵੈਲਪਮੈਂਟ ਦੇ ਇਸ ਕਲੋਨੀ ਨੂੰ ਡਿਵੈਲਪ ਕਰਨ ਦੇ ਲਈ ਜਿਹੜੇ ਅਗਲਾ ਜਿਹੜੇ ਕਾਰਜ ਉਹ ਆਰੰਭਣ ਜਾ ਰਹੇ ਆ। ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਦੀਆਂ ਗੱਲਾਂ 'ਚ ਆ ਕੇ ਕਿਸੇ ਭਰਮ ਭੁਲੇਖੇ 'ਚ ਪੈਣ ਦੀ ਲੋੜ ਨਹੀਂ। ਸ਼ਹਿਰ ਵਾਸੀਆਂ ਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਕ ਵਧੀਆ ਅਪਰੂਵਡ ਕਲੋਨੀ ਦੇਣਾ ਸਾਡਾ ਮੁੱਖ ਮਕਸਦ ਆ। ਸੋ ਮੇਰੀ ਵੀ ਇਹੀ ਕੋਸ਼ਿਸ਼ ਆ, ਜੇ ਅਕਾਲ ਪੁਰਖ ਨੇ ਐਡਾ ਵੱਡਾ ਅਹੁਦਾ ਬਖਸ਼ਿਆ ਆ, ਜੇ ਪ੍ਰਮਾਤਮਾ ਨੇ ਇਹ ਤਾਜ ਬਖਸ਼ਿਆ ਤੇ ਆਪਣਾ ਨਾਂ ਰਹਿ ਜਾਵੇ, ਆਪਾਂ ਲੋਕਾਂ ਨੂੰ ਕੁਝ ਦੇ ਜਾਈਏ। ਸੋ
ਇਸ ਤੋਂ ਇਲਾਵਾ ਕੋਈ ਪ੍ਰਾਪਰਟੀ ਇੰਪਰੂਵਮੈਂਟ ਟਰਸਟ ਦੀ ਕਿਤੇ ਆਲੇ ਦੁਆਲੇ ਪਈ ਹੈਗੀ ਹੈ ਜੀ?
ਇੱਕੋ ਹੀ ਸਕੀਮ ਆ ਜੀ ਇੰਪਰੂਵਮੈਂਟ ਟਰਸਟ ਦੀ। ਇਸ ਤੋਂ ਬਾਅਦ ਅਸੀਂ ਐਕਵਾਇਰ ਕਰਾਂਗੇ ਇਹਨਾਂ ਪੈਸਿਆਂ ਦੇ ਨਾਲ ਦੂਜੀ ਪ੍ਰਾਪਰਟੀ।
ਦੂਜੀ
ਦੂਜੀ ਪ੍ਰਾਪਰਟੀ ਕਰਾਂਗੇ।
ਸਤਨਾਮ ਜੀ, ਲਾਸਟ ਟਾਈਮ ਤੁਸੀਂ ਕਦੋਂ ਗਏ ਸੀ?
ਰਿਹਾਇਸ਼ੀ ਦੀ ਕਰਾਂਗੇ।
ਠੀਕ ਹੈ ਜੀ।
Then acquisition ਦੀ ਵੀ ਫਰਦਰ ਅਸੀਂ
ਇਹ ਸਭ ਮੇਰਾ ਸਵਾਲ ਇਹ ਸੀਗਾ ਕਿ ਜਿਵੇਂ 4 ਏਕੜ ਹੁਣ ਤੁਹਾਨੂੰ ਇੱਥੇ ਮਿਲੇ ਹੈਗੇ ਆ, ਹੋਰ ਵੀ ਕੋਈ ਇੰਪਰੂਵਮੈਂਟ ਟਰਸਟ ਦੀ ਪ੍ਰਾਪਰਟੀ ਹੈਗੀ ਹੈ?
ਨਹੀਂ, ਸਿੰਗਲ ਪ੍ਰਾਪਰਟੀ।
ਨਹੀਂ ਹੈ।
ਤੇ ਜਲਵਾ ਸਾਹਿਬ, ਤੁਸੀਂ ਗੱਲ ਕੀ, ਤੁਹਾਡੇ ਜਾਣ ਤੋਂ ਪਹਿਲਾਂ ਟਰਾਲੀਆਂ ਲਾ ਕੇ ਸਫਾਈ ਕਰਾ ਦਿੱਤੀ। ਮੈਂ ਯਾਦ ਕਰਾ ਦਵਾਂ, ਨਗਰ ਕੌਂਸਲ ਦੇ ਪ੍ਰਧਾਨ ਵੀ ਤੁਹਾਡੇ ਹੀ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ, ਤਾਲਮੇਲ ਨਹੀਂ ਬਣਾਇਆ?
ਕਿ ਤੁਹਾਡੇ ਜਾਣ ਤੋਂ ਪਹਿਲੇ ਸਫਾਈ ਕਿਉਂ ਹੋਈ?
ਨਹੀਂ, ਮੈਨੂੰ ਤਾਂ ਪਤਾ ਨਹੀਂ ਉਹਨਾਂ ਨੂੰ ਕਿੱਦਾਂ ਸੂਹ ਮਿਲ ਗਈ ਜੀ।
ਉਹੀ ਤਾਂ ਮੈਂ ਗੱਲ ਕਰਦਾ ਤੁਹਾਡੀ।
ਜੇ ਉਹ ਸਾਡੇ ਹੁੰਦੇ, ਮੇਰੀ ਗੱਲ ਸੁਣੋ, ਜੇ ਉਹ ਮਤਲਬ ਸਾਡੀ ਗੱਲ ਮੰਨਦੇ ਹੁੰਦੇ।
ਤਾਲਮੇਲ ਨਹੀਂ ਹੈ।
ਤਾਲਮੇਲ ਦੀ ਗੱਲ ਨਹੀਂ ਹੈਗੀ ਭਾਜੀ। ਦੇਖੋ, ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਕਮੀ ਆ ਕਿ ਪ੍ਰਧਾਨ ਜੀ ਖੁਦ ਉੱਥੇ ਕੂੜਾ ਸਟਾ ਰਹੇ ਨੇ। ਪ੍ਰਧਾਨ ਜੀ ਦੀ ਇੱਛਾ ਤੋਂ ਬਿਨਾਂ ਕਿੱਦਾਂ ਸਿੱਟ ਹੋ ਸਕਦਾ ਜੀ? ਮੈਨੂੰ ਦੱਸੋ ਤੁਸੀਂ, ਉਹਨਾਂ ਦੀ ਕੀ ਸਹਿਮਤੀ ਤੋਂ ਬਿਨਾਂ ਉੱਥੇ ਸਾਡੀ ਕਲੋਨੀ ਦੇ ਵਿੱਚ ਕੂੜਾ ਸਿੱਟ ਹੋ ਰਿਹਾ?
ਕਿਹੜੇ ਪ੍ਰਧਾਨ ਦੀ ਗੱਲ ਕਰਦੇ ਜੀ?
ਹਾਂਜੀ?
ਕਿਹੜੇ ਪ੍ਰਧਾਨ ਦੀ?
ਜਿਹੜੇ ਮੌਜੂਦਾ ਪ੍ਰਧਾਨ ਨੇ।
ਤੁਹਾਡੀ ਪਾਰਟੀ ਦੇ?
ਤੁਹਾਡੀ ਪਾਰਟੀ ਦੇ ਜਾਂ ਨਗਰ ਕੌਂਸਲ ਦੇ?
ਨਗਰ ਕੌਂਸਲ ਦੇ ਪ੍ਰਧਾਨ ਦੀ ਗੱਲ।
ਤੁਹਾਡੀ ਪਾਰਟੀ ਦੇ ਹੀ ਹੈ ਜੀ।
ਸਾਡੀ ਪਾਰਟੀ ਦੇ ਹੈਗੇ ਨੇ, ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਜੀ, ਜੇ ਕੋਈ ਸਾਡੀ ਪਾਰਟੀ ਦੇ ਵਿੱਚ ਰਹਿ ਕੇ ਵੀ ਕੋਈ ਗਲਤ ਕੰਮ ਕਰਦਾ ਜੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਦੀ ਪਿੱਠ ਥਾਪੜਨੀ ਆ।
ਨਹੀਂ ਬਈ, ਕੱਟੜ ਪਾਰਟੀ ਦਾ ਫਿਰ ਐਕਸ਼ਨ ਲਓ, ਕੱਟੜ।
ਤੁਸੀਂ ਕੋਈ ਤੁਸੀਂ ਕੋਈ ਲੈ ਰਹੇ ਆ ਆਪਣੀ ਪਾਰਟੀ ਨੂੰ ਲਿਖ ਕੇ ਦੇ ਰਹੇ ਉਹਨਾਂ ਦੇ ਬਾਰੇ?
ਮੈਂ ਤਾਂ ਭਾਜੀ ਲਿਖਤੀ, ਮੈਂ ਤਾਂ ਲਿਖਤੀ ਤੌਰ ਤੇ ਭੇਜਿਆ, ਪੰਜ ਚਿੱਠੀਆਂ ਭੇਜ ਚੁੱਕਾ ਜੀ। ਪੰਜ ਪੰਜ ਵਾਰ ਲਿਖਤੀ ਬਕਾਇਦਾ ਸੈਕਟਰੀ ਸਾਹਿਬ ਨੂੰ, ਬਕਾਇਦਾ ਡਾਇਰੈਕਟਰ ਸਾਹਿਬ ਨੂੰ ਮੈਂ ਇਹਦੇ ਸੰਬੰਧੀ ਲਿਖ ਕੇ ਭੇਜ ਚੁੱਕਾ ਜੀ। ਸੋ ਆਉਣ ਵਾਲੇ ਸਮੇਂ ਦੇ ਵਿੱਚ
ਨਹੀਂ, ਪਾਰਟੀ ਹਾਈ ਕਮਾਂਡ ਨੂੰ ਕੁਝ ਲਿਖ ਕੇ ਭੇਜਦੇ ਆ ਕਿ ਸਰਕਾਰ ਦੇ ਵਿਰੁੱਧ ਜਿਹੜਾ ਸਾਡੀ ਪਾਰਟੀ ਦੇ ਬੰਦੇ ਕੰਮ ਕਰ ਰਹੇ ਆ?
ਇਦਾਂ ਨਹੀਂ ਜੀ, ਮੈਂ ਤਾਂ ਆਪਣੇ ਡਿਪਾਰਟਮੈਂਟ ਨੂੰ ਲਿਖ ਕੇ ਭੇਜਿਆ ਕਿ ਸਾਡੀ ਪ੍ਰਾਪਰਟੀ ਦੇ ਵਿੱਚ ਕੂੜਾ ਸਿੱਟਿਆ ਜਾ ਰਿਹਾ, ਠੀਕ ਹੈ ਜੀ। ਸੋ ਉਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਐਕਸ਼ਨ ਵੀ
ਸਰ, ਇੱਕ ਉਹ ਦੱਸਿਓ ਕਿ ਇੰਪਰੂਵਮੈਂਟ ਟਰੱਸਟ ਪੂਰੇ ਪੰਜਾਬ
ਚੋਰੀ ਦਾ ਚੋਰੀ ਚਾਹੀ।
ਉਹਦੀ FIR ਕਰਾ ਰਹੇ।
ਉਹਦੀ FIR ਕਰਾ ਰਹੇ ਜੀ।
ਕਰਵਾ ਰਹੇ, ਕਰਵਾਉਣੀ।
ਹੁਣੇ ਹੁਣੇ ਕਰਵਾ ਰਹੇ ਆ।
ਲਾਸਟ ਟਾਈਮ ਮੇਰਾ ਸਵਾਲ ਸੀ ਜੀ, ਲਾਸਟ ਟਾਈਮ ਤੁਸੀਂ ਕਦੋਂ ਗਏ ਸੀ ਉੱਥੇ?
ਲਾਸਟ ਟਾਈਮ ਮੈਂ ਅੱਜ ਤੋਂ ਕਰੀਬ ਸਾਡੇ ਜਿਹੜੇ ਮੁਲਾਜ਼ਮ ਨੇ, ਮੈਂ ਨਹੀਂ ਗਿਆ, ਸਾਡੇ ਜਿਹੜੇ ਮੁਲਾਜ਼ਮ ਨੇ ਅੱਜ ਤੋਂ ਕੀ 15-20 ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਗਏ ਸੀ, ਜਦੋਂ ਰਿਕਾਰਡ ਸਾਨੂੰ ਰਿਕਾਰਡ ਦੀ ਲੋੜ ਸੀਗੀ, ਕਿਉਂਕਿ ਹੁਣ ਦੀ ਇਸ ਜਿਹੜੀ ਡਿਵੈਲਪਮੈਂਟ ਹੈ ਫਾਈਲਾਂ, ਉਹ ਅਸੀਂ ਆਲਰੇਡੀ ਪਹਿਲਾਂ ਥੋੜ੍ਹੀਆਂ ਆਪਣੇ ਕੋਲ ਸਾਂਭ ਲਈਆਂ ਸੀ।
ਜੀ।
ਉੱਥੇ ਸੀਸੀਟੀਵੀ ਕੈਮਰੇ ਹੈਗੇ ਆ ਜੀ?
ਉਸ ਵੇਲੇ ਸੀ।
ਨਹੀਂ, ਸੀਸੀਟੀਵੀ ਤਾਂ
ਨਹੀਂ ਸਰ।
ਜਦ ਤੁਹਾਨੂੰ ਪਤਾ ਸੀ ਵੀ ਹੋ ਸਕਦਾ, ਫਿਰ ਲਵਾ ਦੇਣਾ ਸੀ ਕਿ ਜੀ।
ਉਹ ਭਾਜੀ, ਸਾਨੂੰ ਇਹ ਥੋੜਾ ਪਤਾ ਸੀ ਵੀ ਸਾਹਿਬ ਇਹ ਪੁਰਾਣਾ ਰਿਕਾਰਡ ਚੱਕ ਕੇ ਲੈ ਜਾਣਗੇ।
ਇਹ ਦੇਖੋ ਸਰ, ਚੋਰ ਕਿੱਡੇ ਫਸਟ ਕਲਾਸ ਨੇ, ਲੋਹਾ ਛੱਡ ਕੇ ਲੱਕੜ ਲੈ
ਲੋਹੇ ਦੀਆਂ ਅਲਮਾਰੀਆਂ ਛੱਡ ਗਏ ਜੀ।
ਨਹੀਂ, ਉਹ ਕਹਿੰਦੇ ਸਾਨੂੰ ਪਤਾ ਹੀ ਹੈ
ਕਾਗਜ਼ ਲੈ ਗਏ।
ਬੰਦ ਕਰ
ਫਸਟ ਕਲਾਸ ਕੌਣ ਹੈ ਫਿਰ।